ਕੀ ਤੁਹਾਨੂੰ ਪਤਾ ਹੈ ਜਦੋਂ ਤੁਸੀਂ ਘਰ ਵੇਚਣ ਜਾ ਰਹੇ ਹੋ ਤੇ ਤੁਹਾਡੇ ਕੋਲ ਲਿਸਟਿੰਗ ਦੀਆਂ ਕੀ ਕੀ ਆਪਸ਼ਨਸ ਹੁੰਦੀਆਂ? ਪਹਿਲੀ ਆਪਸ਼ਨ ਐਕਸਕਲੂਸਿਵ ਲਿਸਟਿੰਗ ਐਗਰੀਮੈਂਟ। ਜੇਕਰ ਆਪਾਂ ਇੱਕ ਰੀਅਲ ਐਸਟੇਟ ਏਜੰਟ ਨਾਲ ਇਸ ਐਗਰੀਮੈਂਟ ਦੇ ਵਿੱਚ ਆਉਣੇ ਆ, ਤਾਂ ਆਪਾਂ ਉਸ ਰੀਅਲ ਐਸਟੇਟ ਏਜੰਟ ਨੂੰ sole right to sell our property ਦੇ ਦਿੰਨੇ ਆ। ਇਹਦਾ ਮਤਲਬ ਕੀ ਆ ਵੀ ਜੇਕਰ ਆਪਾਂ ਐਗਰੀਮੈਂਟ ਦੇ ਸਮੇਂ ਦੇ ਵਿੱਚ ਕਿਸੇ ਵੀ ਤਰ੍ਹਾਂ ਘਰ ਦੀ ਸੇਲ ਕਰਦੇ ਹਾਂ, ਚਾਹੇ ਉਹ ਏਜੰਟ ਖੁਦ ਕਰਦਾ ਹੈ, ਚਾਹੇ ਉਹ ਤੁਸੀਂ ਐਜ਼ ਏ ਓਨਰ ਕਰ ਦਿੰਦੇ ਕਿਸੇ ਆਪਣੇ ਦੋਸਤ ਨੂੰ ਜਾਂ ਕਿਸੇ ਆਪਣੇ ਜਾਣ ਪਹਿਚਾਣ ਵਾਲੇ ਨੂੰ, ਉਸ ਸੇਲ ਦੇ ਨਾਲ ਹੀ ਜਿਹੜਾ ਰੀਅਲ ਐਸਟੇਟ ਏਜੰਟ ਹੁੰਦਾ, ਉਸ ਨੂੰ ਐਂਟਾਈਟਲਮੈਂਟ ਹੋ ਜਾਂਦਾ ਕਮਿਸ਼ਨ ਦਾ। ਦੂਸਰੀ ਆਪਸ਼ਨ ਐਜ਼ ਅ ਸੈਲਰ ਆਪਣੇ ਕੋਲ ਲਿਸਟਿੰਗ ਦੀ ਕੀ ਹੁੰਦੀ ਆ? ਉਹ ਹੁੰਦੀ ਹੈ ਨਾਨ ਐਕਸਕਲੂਸਿਵ ਲਿਸਟਿੰਗ ਐਗਰੀਮੈਂਟ। ਇਸ ਐਗਰੀਮੈਂਟ ਦੇ ਕੰਡੀਸ਼ਨਸ ਇਹ ਹੁੰਦੀਆਂ ਵੀ ਤੁਸੀਂ ਇੱਕੋ ਟਾਈਮ ਮਲਟੀਪਲ ਏਜੰਟਸ ਦੇ ਨਾਲ ਵੀ ਕੰਮ ਕਰ ਸਕਦੇ ਆ। ਜਿਹੜਾ ਵੀ ਏਜੰਟ ਤੁਹਾਡਾ ਘਰ ਵਿਕਾਊਗਾ, ਉਹ ਕਮਿਸ਼ਨ ਦਾ ਹੱਕਦਾਰ ਹੋ ਜਾਊਗਾ। ਜੇਕਰ ਐਜ਼ ਏ ਓਨਰ ਤੁਸੀਂ ਖੁਦ ਵੀ ਇਸ ਲਿਸਟਿੰਗ ਦੇ ਦੌਰਾਨ ਆਪਣਾ ਘਰ ਵੇਚ ਰਹੇ ਆ, ਤਾਂ ਤੁਹਾਨੂੰ ਕਿਸੇ ਵੀ ਏਜੰਟ ਨੂੰ ਕੋਈ ਕਮਿਸ਼ਨ ਦੇਣ ਦੀ ਲੋੜ ਨਹੀਂ ਹੁੰਦੀ। ਨਾਨ ਐਕਸਕਲੂਸਿਵ ਲਿਸਟਿੰਗ ਦੀ ਮੇਨ ਡਿਸਐਡਵਾਂਟੇਜ ਇਹੀ ਹੈ ਵੀ ਜੇਕਰ ਉਹ ਪ੍ਰਾਪਰਟੀ ਏਜੰਟਸ ਦੇ ਸੋਲ ਫੋਕਸ ਦੇ ਵਿੱਚ ਨਾ ਹੋਊਗੀ, ਤੇ ਹੋ ਸਕਦਾ property end up expiring on multiple listing services. ਤੇ ਇਸ ਤਰ੍ਹਾਂ ਦੀ ਹੋਰ ਵੀ ਜਾਣਕਾਰੀ ਲਈ ਤੁਸੀਂ ਮੇਰੇ ਨਾਲ ਜੁੜੇ ਰਹੋ। ਤੁਹਾਡਾ ਆਪਣਾ ਸਰੀ ਦਾ ਰਿਅਲਟਰ ਗੁਰਪ੍ਰੀਤ ਸਿੰਘ ਸੰਧੂ। ਮੇਰਾ ਫੋਨ ਨੰਬਰ ਹੈਗਾ ਜੀ 778 552 6003। ਤੁਸੀਂ ਆਪਣੀ ਕਿਸੇ ਵੀ ਸੇਵਾ ਲਈ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਜੇਕਰ ਤੁਸੀਂ ਘਰ ਖਰੀਦਣ ਬਾਰੇ, ਵੇਚਣ ਬਾਰੇ ਸੋਚ ਰਹੇ ਹੋ, ਤਾਂ ਜਰੂਰ ਯਾਦ ਕਰਿਓ। ਧੰਨਵਾਦ ਜੀ।